ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਕਰਦੇ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਅਸੀਂ ਵੀ ਠੀਕ ਠਾਕ ਹਾਂ ਜੀ। ਅੱਗੇ ਆਪਾਂ ਹਰ ਵਾਰੀ ਸਟਿਚਿੰਗ ਦੀ, ਕਟਿੰਗ ਦੀ ਵੀਡੀਓ ਲੈ ਕੇ ਆਉਂਦੇ ਆ। ਅੱਜ ਆਪਾਂ ਇੱਕ ਮੇਨ ਵੀਡੀਓ ਲੈ ਕੇ ਆਏ ਆ ਤੁਹਾਡੇ ਲਈ। ਉਹ ਹੈਗੀ ਆ ਜੀ, ਆਪਾਂ ਮੋਢੇ ਆਪਣੇ ਕਿਉਂ ਗਿਰਦੇ ਨੇਗੇ, ਹਨਾ? ਕਿਉਂਕਿ ਦੇਖੋ, ਸੂਟ ਦੀ ਕਟਿੰਗ ਵੀ ਫੇਰ ਹੀ ਸਹੀ ਹੋ ਪਾਊਗੀ ਜੇ ਆਪਣੇ ਪਹਿਲਾਂ ਤਾਂ ਆਪਾਂ ਤੀਰਾ ਸਹੀ ਰੱਖਿਆ ਹੋਊਗਾ, ਉਸ ਤੋਂ ਬਾਅਦ ਆਪਾਂ ਮੋਢਾ ਜਿਹੜਾ ਹੈਗਾ ਉਹ ਸਹੀ ਕੱਟਿਆ ਹੋਇਆ ਹੋਊਗਾ। ਦੇਖੋ, ਸਭ ਤੋਂ ਮੇਨ ਜਿਹੜੀ ਪ੍ਰੋਬਲਮ ਹੁੰਦੀ ਆ ਉਹ ਹੁੰਦੀ ਆ ਮੋਢੇ ਦੀ। ਹਜੇ ਤੁਹਾਡੀ ਤੀਰੇ ਦੀ ਵੀ ਇੰਨੀ ਪ੍ਰੋਬਲਮ ਨਹੀਂ ਹੁੰਦੀ ਹੈਗੀ ਕਿ ਮੰਨ ਲਓ ਤੀਰਾ ਆਪਣਾ ਵੱਧ ਰੱਖਿਆ ਗਿਆ, ਜੇ ਆਪਾਂ ਉਹਦੇ ਵਿੱਚ ਗਲਾ ਛੋਟਾ ਕੱਟ ਲਈਏ ਨਾ ਤਾਂ ਵੀ ਆਪਣੀ ਇਹ ਪ੍ਰੋਬਲਮ ਦੂਰ ਹੋ ਜਾਂਦੀ ਹੈ। ਮਤਲਬ ਤੀਰਾ ਤੀਰਾ ਰੱਖਣਾ ਕੋਈ ਐਡੀ ਪ੍ਰੋਬਲਮ ਨਹੀਂ ਹੁੰਦੀ ਹੈਗੀ। ਹੁਣ ਦੇਖੋ, ਕਈਆਂ ਨੂੰ ਇਹ ਹੁੰਦਾ ਵੀ ਸਾਡੀ ਫਿਟਿੰਗ ਜ਼ਿਆਦਾ ਤਾਂ ਅਸੀਂ ਮੋਢਾ ਜ਼ਿਆਦਾ ਕੱਟ ਲਈਏ। ਪਤਾ ਤੁਹਾਨੂੰ ਪ੍ਰੋਬਲਮ ਜਿਹੜੀ ਹੁੰਦੀ ਆ ਉਹ ਤਾਂ ਹੀ ਆਉਂਦੀ ਹੁੰਦੀ ਆ ਜਦੋਂ ਤੁਸੀਂ ਮੋਢਾ ਵੱਧ ਕੱਟ ਲੈਂਦੇ ਹੋਗੇ। ਜੇ ਆਪਾਂ ਮੋਢਾ ਵੱਧ ਰੱਖ ਲਿਆ, ਫਿਰ ਆਪਣਾ ਮੋਢਾ ਨੀਚੇ ਵਾਲੇ ਪਾਸੇ ਨੂੰ ਲਮਕਣ ਲੱਗ ਜੂਗਾ ਔਰ ਇੱਥੋਂ ਆਪਣੇ ਕੱਪੜਾ ਫੁੱਲਣ ਲੱਗ ਜੂਗਾ ਤੇ ਉਹਦੇ ਨਾਲ ਹੁੰਦਾ ਸਾਡੇ ਮੋਢੇ ਗਿਰਨਗੇ। ਭਾਵੇਂ ਅਸੀਂ ਲੱਖ ਫਿਟਿੰਗ ਚ ਸੀ ਲਈਏ ਸੂਟ, ਪਰ ਆਪਣੇ ਮੋਢੇ ਜਿਹੜੇ ਹੈਗੇ ਨੇ ਉਹ ਗਿਰਨਗੇ ਹੀ ਗਿਰਨਗੇ। ਇਹ ਮੋਢਾ ਕੱਟਣ ਦੀ ਮੇਨ ਪ੍ਰੋਬਲਮ ਹੁੰਦੀ ਆ। ਦੇਖੋ, ਦੂਸਰੀ ਪ੍ਰੋਬਲਮ ਹੁੰਦੀ ਹੈਗੀ ਜਦੋਂ ਆਪਾਂ ਗਲੇ ਦੀ ਕਟਾਈ ਜਿਹੜੀ ਹੁੰਦੀ ਆ ਉਹ ਸਹੀ ਨਹੀਂ ਪਾਉਂਦੇ। ਭਾਵੇਂ ਬੇਸ਼ੱਕ ਸਾਡਾ ਤੀਰਾ ਵੱਧ ਵੀ ਰੱਖਿਆ ਗਿਆ ਹੋਵੇ ਅੱਧਾ ਇੰਚ, ਪਰ ਜੇ ਅਸੀਂ ਗਲੇ ਦੀ ਕਟਾਈ ਸਹੀ ਕਰ ਲਈ ਨਾ ਤਾਂ ਸਾਡੇ ਮੋਢੇ ਜਿਹੜੇ ਹੈਗੇ ਨੇ ਉਹ ਕਦੇ ਵੀ ਨਹੀਂ ਗਿਰਨਗੇ। ਠੀਕ ਹੈ, ਅੱਜ ਮੈਂ ਤੁਹਾਨੂੰ ਮੋਢੇ ਦੀ ਸਹੀ ਕਟਾਈ ਵੀ ਦੱਸੂਗੀ ਔਰ ਗਲੇ ਦੀ ਜਿਹੜੀ ਕਟਾਈ ਹੁੰਦੀ ਹੈ ਉਹ ਵੀ ਦੱਸੂਗੀ, ਜਿਹਦੇ ਨਾਲ ਕੀ ਹੁੰਦਾ ਤੁਹਾਡੇ ਮੋਢੇ ਨਾ ਗਿਰਨ। ਠੀਕ ਹੈ ਜੀ। ਤੇ ਜਿਹੜੀ ਮੋਢੇ ਦੀ ਕਾਟ ਹੁੰਦੀ ਆ ਉਹਦਾ ਵੀ ਮੇਨ ਰੋਲ ਹੁੰਦਾਗਾ। ਮੋਢੇ ਦੀ ਕਾਟ ਜੇ ਤੁਹਾਡੀ ਸਹੀ ਪਈ ਹੋਈ ਆ ਨਾ, ਤੁਹਾਡਾ ਮੋਢਾ ਕਦੇ ਵੀ ਘਟੂਗਾ ਨਹੀਂ। ਕਿਉਂਕਿ ਨਾ ਮੈਂ ਮੇਰੇ ਹੱਥਾਂ ਦੇ ਵਿੱਚੋਂ ਇੰਨੇ ਕੁ ਸੂਟ ਲੰਘ ਚੁੱਕੇ ਨੇਗੇ। ਹੁਣ ਦੇਖੋ, ਮੈਂ ਵੀ ਤੁਹਾਡੇ ਵਾਂਗੂ ਹੀ ਸੋਚਦੀ ਹੁੰਦੀ ਸੀ ਪਹਿਲਾਂ। ਮੈਂ ਸੋਚਦੀ ਹੁੰਦੀ ਸੀ ਜੇ ਵੱਡੇ ਨਾਪ ਦਾ ਸੂਟ ਆ ਗਿਆ ਤਾਂ ਮੈਂ ਮੋਢਾ ਵੱਧ ਰੱਖ ਲੂੰਗੀ। ਉਹਦੇ ਨਾਲ ਫਿਰ ਮੇਰੇ ਸੂਟ ਦੇ ਵਿੱਚ ਬਹੁਤ ਜ਼ਿਆਦੀਆਂ ਪ੍ਰੋਬਲਮਸ ਆਉਣ ਲੱਗ ਗਈਆਂ ਸੀਗੀਆਂ। ਇੱਥੋਂ ਫਲਾਵਟ ਹੋਣ ਲੱਗ ਜਾਂਦੀ ਸੀ ਮੋਢੇ ਦੇ ਵਿੱਚ, ਮੋਢਾ ਉੱਪਰ ਨੂੰ ਏਦਾਂ ਚੜ੍ਹਨ ਲੱਗ ਜਾਂਦਾ ਸੀਗਾ, ਹਨਾ। ਫਿਟਿੰਗ ਮੈਂ ਪ੍ਰੋਪਰ ਦਿੰਦੀ ਸੀ ਪਰ ਮੋਢੇ 'ਚ ਫੇਰ ਮੇਨ ਪ੍ਰੋਬਲਮ ਆਉਂਦੀ ਹੁੰਦੀ ਸੀਗੀ। ਤੇ ਫਿਰ ਉਸ ਤੋਂ ਬਾਅਦ ਜਿਵੇਂ ਜਿਵੇਂ ਮੇਰੇ ਹੱਥਾਂ 'ਚੋਂ ਸੂਟ ਲੰਘਦੇ ਗਏ ਨਾ, ਮੇਰਾ ਦੇਖੋ ਮੈਂ ਤੁਹਾਨੂੰ ਐਕਸਪੀਰੀਅੰਸ ਦੱਸ ਰਹੀ ਹਾਂ ਇਹ ਇੱਕ ਤਰ੍ਹਾਂ ਨਾਲ ਵੀ, ਉਹਦੇ ਵਿੱਚ ਮੈਂ ਤੁਹਾਨੂੰ ਇਹ ਨਹੀਂ ਕਹਿ ਰਹੀ ਤੁਸੀਂ ਇੰਨਾ ਨਾਪ ਕੇ ਰੱਖ ਲਓ ਮੋਢਾ। ਇਹ ਮੇਰਾ ਐਕਸਪੀਰੀਅੰਸ ਆ, ਮੇਰੇ ਹੱਥਾਂ ਵਿੱਚੋਂ ਸਾਰੇ ਵੱਡੇ ਨਾਪ ਦੇ ਵੀ ਸੂਟ ਨਿਕਲ ਚੁੱਕੇ ਨੇ, ਛੋਟੇ ਤੋਂ ਛੋਟੇ ਨਾਪ ਦੇ ਜਿਹੜੇ ਸੂਟ ਨੇ ਉਹ ਵੀ ਨਿਕਲ ਚੁੱਕੇ ਨੇ ਮੇਰੇ ਹੱਥ 'ਚੋਂ। ਤੇ ਜਿਵੇਂ ਮੈਂ ਮੋਢੇ ਦੀ ਕਟਾਈ ਕਰਦੀ ਹੁੰਦੀ ਆ ਉਹ ਮੈਂ ਤੁਹਾਨੂੰ ਦੱਸਦੀ ਆ। ਦੇਖੋ, ਜਿਨ੍ਹਾਂ ਦੀ ਫਿਟਿੰਗ ਬਾਈ ਤੱਕ ਹੋਵੇ, ਠੀਕ ਹੈ ਜੀ, ਜਿਨ੍ਹਾਂ ਦੀ ਫਿਟਿੰਗ ਬਾਈ ਤੱਕ ਹੋਵੇ, ਭਾਵੇਂ ਤੁਹਾਡੀ ਫਿਟਿੰਗ ਸੋਲਾਂ, ਭਾਵੇਂ ਸਤਾਰਾਂ, ਭਾਵੇਂ ਅਠਾਰਾਂ, ਤੁਸੀਂ ਮੋਢਾ ਜਿਹੜਾ ਹੈਗਾ ਭਾਵੇਂ ਉੱਨੀ ਆ, ਵੀਹ ਆ, ਇੱਕੀ ਆ, ਬਾਈ ਆ, ਤੁਸੀਂ ਸੱਤ ਹੀ ਰੱਖਣਾ, ਠੀਕ ਆ। ਉਹਦਾ ਵੀ ਮੈਂ ਤੁਹਾਨੂੰ ਰੀਜ਼ਨ ਦੱਸੂਗੀ। ਜਦੋਂ ਤੁਹਾਡੀ ਫਿਟਿੰਗ ਤੇਈ ਤੇ ਆ ਗਈ ਨਾ, ਤੁਸੀਂ ਉਸ ਤੋਂ ਬਾਅਦ ਮੋਢਾ ਸਾਢੇ ਸੱਤ ਰੱਖਣਾ ਸ਼ੁਰੂ ਕਰੋ। ਉਸ ਤੋਂ ਪਹਿਲਾਂ ਤੁਸੀਂ ਮੋਢਾ ਸੱਤ ਹੀ ਰੱਖਣਾ, ਠੀਕ ਹੈ। ਉਹਦਾ ਵੀ ਮੈਂ ਤੁਹਾਨੂੰ ਰੀਜ਼ਨ ਦੱਸਦੀ ਆ ਕਿਉਂ। ਦੇਖੋ, ਹੁਣ ਜਿਵੇਂ ਇਹ ਹੈਗਾ ਜੀ ਵੀਹ ਨਾਪ, ਵੀਹ ਫਿਟਿੰਗ ਵਾਲਿਆਂ ਦਾ ਇਹ ਸੂਟ ਆ, ਮੈਂ ਮੋਢਾ ਜਿਹੜਾ ਹੈਗਾ ਇਹਦਾ ਸੱਤ ਇੰਚ ਰੱਖਿਆ, ਠੀਕ ਹੈ। ਹੁਣ ਦੇਖੋ, ਇਹਦੀ ਨਿਸ਼ਾਨੀ ਲੱਗੂਗੀ ਇੱਥੇ ਵੀਹ ਇੰਚ ਤੇ, ਠੀਕ ਹੈ। ਇੱਥੇ ਜੋ ਕਿਸੇ ਦੀ ਬਾਈ ਫਿਟਿੰਗ ਹੈਗੀ ਆ, ਹਨਾ, ਤੇ ਆਹ ਦੇਖੋ ਕਿਸੇ ਦੀ ਹੈਗੀ ਜੀ ਮੰਨ ਲਓ ਅਠਾਰਾਂ ਫਿਟਿੰਗ, ਠੀਕ ਹੈ। ਇਹ ਹੁਣ ਤਿੰਨ ਫਿਟਿੰਗਾਂ ਦੇ ਨਿਸ਼ਾਨ ਲਗਾ ਲਏ ਮੈਂ। ਆਹ ਆਪਾਂ ਲਾ ਲਿਆ ਬਾਈ ਵਾਲਿਆਂ ਦਾ, ਆਹ ਲਗਾ ਲਿਆ ਆਪਾਂ ਵੀਹ ਵਾਲਿਆਂ ਦਾ, ਆਹ ਵਾਲਾ ਨਿਸ਼ਾਨ ਲਗਾ ਲਿਆ ਆਪਾਂ ਨੇ ਅਠਾਰਾਂ ਵਾਲਿਆਂ ਦਾ, ਠੀਕ ਹੈ। ਹੁਣ ਦੇਖੋ ਇੱਥੋਂ ਮੈਂ ਪੌਣੇ ਇੰਚ ਦੀ ਹੀ ਕਾਟ ਪਾਉਣੀ ਹੁੰਨੀ ਆ, ਕਿਉਂਕਿ ਮੈਂ ਨਾ ਕਾਟ ਜਿਹੜੀ ਹੈਗੀ ਆ ਉਹ ਮੈਂ ਇੱਕ ਇੰਚ ਤੇ ਵੀ ਪਾ ਕੇ ਦੇਖੀ ਹੋਈ ਆ, ਬਹੁਤ ਸੂਟ ਸਟਿਚ ਕੀਤੇ ਨੇ ਮੈਂ ਇੱਕ ਇੰਚ ਦੀ ਕਾਟ ਦੇ ਵੀ ਸੂਟ ਸਟਿਚ ਕੀਤੇ ਹੋਏ ਨੇ, ਤੇ ਮੈਂ ਨਾ ਮਤਲਬ ਸਵਾ ਇੰਚ ਤੇ ਵੀ ਪਾ ਕੇ ਦੇਖੀ ਹੋਈ ਆ, ਪਰ ਮੇਰੀ ਕਾਟ ਜਿਹੜੀ ਹੁੰਦੀ ਸੀ ਉਹਦੇ ਹਮੇਸ਼ਾ ਹੀ ਮੈਨੂੰ ਪ੍ਰੋਬਲਮ ਦਿੰਦੀ ਸੀਗੀ ਕੋਈ ਨਾ ਕੋਈ। ਦੇਖੋ ਜਦੋਂ ਆਪਾਂ ਕਾਟ ਮੰਨ ਲਓ ਆਪਾਂ ਇੱਥੇ ਇੱਕ ਇੰਚ ਦੀ ਕਾਟ ਪਾਤੀ ਜਾਂ ਸਵਾ ਇੰਚ ਦੀ ਕਾਟ ਪਾਤੀ ਹਨਾ, ਜੇ ਹੁਣ ਮੰਨ ਲਓ ਮੈਂ ਇੱਥੇ ਸਵਾ ਇੰਚ ਦੀ ਕਾਟ ਪਾ ਦਾਂ ਮੂਰਲੇ ਪੱਲੇ ਦੀ, ਤਾਂ ਜਿਹੜਾ ਆਹ ਕੱਪੜਾ ਹੋਊਗਾ ਨਾ, ਹੁਣ ਮੈਂ ਤਾਂ ਪੌਣੇ ਤੇ ਪਾਉਣੀ ਆ ਇੱਥੇ, ਮੈਂ ਤਾਂ ਪੌਣੇ ਤੇ ਪਾਉਣੀ ਆ, ਜੇ ਮੈਂ ਇੱਥੇ ਪਾ ਦੂੰਗੀ ਨਾ ਜ਼ਿਆਦਾ, ਏਦਾਂ ਜ਼ਿਆਦਾ ਰੱਖ ਲੂੰਗੀ, ਤੁਸੀਂ ਕੀ ਸੋਚਦੇ ਹੋ ਵੀ ਸਾਡੇ ਖਿੱਚ ਪਊਗੀ? ਪਰ ਦੇਖੋ ਖਿੱਚ ਨਾ ਸਗੋਂ ਜਦੋਂ ਤੁਸੀਂ ਕਾਟ ਨਹੀਂ ਨਾ ਪਾਉਂਦੇ ਸਹੀ, ਤੁਸੀਂ ਵੱਧ ਰੱਖ ਲੈਂਦੇ ਹੋ ਕਾਟ ਦਾ ਕੱਪੜਾ, ਫੇਰ ਤੁਹਾਡੇ ਖਿੱਚ ਪੈਂਦੀ ਆ, ਕਿਉਂਕਿ ਜਿਹੜੀ ਮੋਢੇ ਦੀ ਕਟਾਈ ਹੁੰਦੀ ਆ ਨਾ, ਏਦਾਂ ਜਦੋਂ ਗਲਾਈ 'ਚ ਜਾਊਗਾ ਮੋਢਾ ਉਹ ਵਧੂਗਾ ਸਗੋਂ। ਤੁਹਾਨੂੰ ਲੱਗਦਾ ਕਿ ਆਪਾਂ ਪਤਾ ਨਹੀਂ ਕੱਪੜਾ ਘੱਟ ਜੂਗਾ, ਜਦੋਂ ਆਹ ਕੱਪੜਾ ਮੰਨ ਲਓ ਆਪਾਂ ਸਵਾ ਇੰਚ ਤੇ ਜਾਂ ਇੱਕ ਇੰਚ ਤੇ ਕਾਟ ਪਾ ਲਈ, ਆਹ ਕੱਪੜਾ ਵੱਧ ਗਿਆ, ਇਹ ਕੱਪੜੇ ਨੇ ਸਾਡਾ ਮੋਢਾ ਸੈੱਟ ਹੀ ਨਹੀਂ ਆਉਣ ਦੇਣਾ ਹੈਗਾ ਬਿਲਕੁਲ ਵੀ। ਇਸੇ ਲਈ ਮੈਂ ਜਿਹੜੀ ਕਾਟ ਹੈਗੀ ਉਹ ਮੈਂ ਪੌਣੇ ਇੰਚ ਤੇ ਪਾਉਣੀ ਹੁੰਨੀ ਆ, ਤੇ ਜੇ ਮੈਂ ਇੱਥੇ ਇੱਕ ਜਾਂ ਸਵਾ ਤੇ ਪਾ ਲੂੰਗੀ, ਆਹ ਕੱਪੜਾ ਮੇਰਾ ਵੱਧ ਜੂਗਾ, ਇਹ ਕੱਪੜੇ ਦੀ ਫਲਾਵਟ ਹੀ ਹੋਊਗੀ ਇੱਥੇ ਆਪਣੇ ਮੋਢੇ ਕੋਲੇ, ਠੀਕ ਹੈ। ਜਿਹੜਾ ਜੇ ਆਪਾਂ ਕਾਟ ਮਤਲਬ ਆਪਾਂ ਰੱਖ ਲਿਆ ਇੱਕ ਜਾਂ ਸਵਾ ਇੰਚ ਤੇ, ਉਹ ਕੱਪੜਾ ਇੱਥੋਂ ਫੁੱਲੂਗਾ ਹੀ ਫੁੱਲੂਗਾ। ਜਦੋਂ ਆਪਾਂ ਕਾਟ ਸਹੀ ਪਾ ਦਾਂਗੇ ਫਿਰ ਮੋਢਾ ਜਿਹੜਾ ਹੈਗਾ ਨਾ ਤਾਂ ਨੀਚੇ ਵਾਲੇ ਪਾਸੇ ਨੂੰ ਫੈਲ ਜੂਗਾ ਆਪਣਾ, ਨਾਲੇ ਆਪਣੇ ਖਿੱਚ ਵੀ ਨਹੀਂ ਪਊਗੀ ਬਿਲਕੁਲ ਵੀ, ਠੀਕ ਹੈ ਜੀ। ਤੇ ਏਦਾਂ ਤੁਸੀਂ ਮੋਢੇ ਦੀ ਜਿਹੜੀ ਬਾਈ ਤੱਕ ਹੈਗੀ ਉਹ ਸੱਤ ਇੰਚ ਤੱਕ ਕਟਿੰਗ ਕਰਿਆ ਕਰੋ, ਔਰ ਜਿਹੜੀ ਤੇਈ ਤੋਂ ਬਾਅਦ ਵਾਲਿਆਂ ਦੀ ਫਿਟਿੰਗ ਆ ਉਹਦੇ ਵਿੱਚ ਤੁਸੀਂ ਸਾਢੇ ਸੱਤ ਰੱਖ ਸਕਦੇ ਹੋ, ਠੀਕ ਹੈ। ਮੋਢਾ ਮੈਨੂੰ ਵੀ ਪ੍ਰੋਬਲਮ ਆਈ ਹੈ ਸ਼ੁਰੂ ਸ਼ੁਰੂ ਦੇ ਵਿੱਚ ਬਹੁਤ, ਤੇ ਫਿਰ ਜਿਵੇਂ ਜਿਵੇਂ ਮੈਨੂੰ ਲੱਗਦਾ ਰਿਹਾ ਵੀ ਇਹ ਤਾਂ ਪ੍ਰੋਬਲਮ ਆ ਰਹੀ ਆ, ਫਿਰ ਮੈਂ ਉਸ ਤੋਂ ਬਾਅਦ ਫਿਰ ਮੇਰੀ ਪੌਣੇ ਇੰਚ ਤੇ ਜਿਹੜੀ ਕਾਟ ਸੀ ਉਹ ਕਦੇ ਮੈਨੂੰ ਪ੍ਰੋਬਲਮ ਨਹੀਂ ਆਈ ਹੈਗੀ ਉਹ ਸੂਟ ਦੇ ਵਿੱਚ, ਠੀਕ ਹੈ। ਇਹ ਹੋ ਗਈ ਆਪਣੀ ਮੋਢੇ ਦੀ ਪ੍ਰੋਬਲਮ ਵੀ ਮੋਢੇ 'ਚ ਪ੍ਰੋਬਲਮ ਕਿਉਂ ਆਉਂਦੀ ਹੈਗੀ, ਠੀਕ ਹੈ। ਹੁਣ ਜੇ ਆਪਾਂ ਮੰਨ ਲਓ ਦੇਖੋ ਜੇ ਮੈਂ ਇਹਦਾ ਸਾਢੇ ਸੱਤ ਰੱਖ ਲੂੰਗੀ ਮੋਢਾ ਹਨਾ, ਚਲੋ ਮੈਂ ਤੁਹਾਨੂੰ ਸਾਢੇ ਸੱਤ ਤੇ ਵੀ ਨਿਸ਼ਾਨ ਲਗਾ ਕੇ ਦਿਖਾ ਦਣੀ ਆ। ਹੁਣ ਦੇਖੋ ਇੱਕ ਨਿਸ਼ਾਨ ਮੈਂ ਤੁਹਾਨੂੰ ਸੱਤ ਤੇ ਲਾ ਕੇ ਦਿਖਾਉਣੀ ਆ, ਇੱਕ ਮੈਂ ਤੁਹਾਨੂੰ ਸਾਢੇ ਸੱਤ ਤੇ ਲਾ ਕੇ ਦਿਖਾਉਣੀ ਆ, ਉਹਦੇ ਵਿੱਚ ਮੈਂ ਤੁਹਾਨੂੰ ਫਰਕ ਦਿਖਾਉਂਗੀ ਕਿ ਕਿੰਨਾ ਫਰਕ ਪੈ ਜਾਂਦਾ ਸਿਰਫ ਇੱਕ ਮਤਲਬ ਅੱਧੇ ਇੰਚ ਨਾਲ ਹੀ ਆਪਣੀ ਜਿਹੜੀ ਗੋਲਾਈ ਹੁੰਦੀ ਆ ਮੋਢੇ ਦੀ, ਅੱਧੇ ਇੰਚ ਨਾਲ ਹੀ ਉਹਦੇ ਵਿੱਚ ਕਿੰਨਾ ਆਪਣਾ ਵੱਡਾ ਹੋ ਜਾਂਦਾ ਮੋਢਾ, ਠੀਕ ਹੈ ਜੀ। ਹੁਣ ਦੇਖੋ ਜਿਵੇਂ ਹੁਣ ਮੈਂ ਤਿੰਨ ਫਿਟਿੰਗਾਂ ਦੇ ਨਿਸ਼ਾਨ ਲਗਾਏ ਹੋਏ ਨੇ ਹਨਾ, ਇਹ ਵਾਲਾ ਨਿਸ਼ਾਨ ਲਗਾਇਆ ਹੋਇਆ ਆਪਾਂ ਨੌ ਤੇ, ਇਹ ਵਾਲਾ ਨਿਸ਼ਾਨ ਲਗਾਇਆ ਹੋਇਆ ਆਪਾਂ ਦਸ ਤੇ, ਮਤਲਬ ਆਹ ਵੀਹ ਵਾਲਿਆਂ ਦੀ ਫਿਟਿੰਗ ਆ ਹੈਗੀ ਜਿਹੜੀ ਬਾਈ ਵਾਲਿਆਂ ਦੀ ਫਿਟਿੰਗ ਹੈ, ਠੀਕ ਹੈ। ਹੁਣ ਤੁਸੀਂ ਇਹ ਦੇਖਿਓ ਇਹਦੀ ਗੋਲਾਈ 'ਚ ਕਿੰਨਾ ਫਰਕ ਪੈ ਜਾਊਗਾ। ਤੇ ਦੇਖੋ ਜਿਵੇਂ ਹੁਣ ਆ ਮੇਰਾ ਨਾ ਮੈਂ ਇੱਥੋਂ ਨਾਪ ਲਿਆ ਮੋਢਾ ਹਨਾ, ਆ ਦੇਖੋ, ਜਿਹੜੀ ਅਠਾਰਾਂ ਵਾਲਿਆਂ ਦੀ ਫਿਟਿੰਗ ਹੈਗੀ ਆ ਨਾ, ਉੱਥੇ ਆ ਰਿਹਾ ਆਪਣਾ ਅੱਠ ਇੰਚ ਮੋਢਾ। ਇਹ ਅੱਠ ਇੰਚ ਮੋਢਾ ਬਿਲਕੁਲ ਸਹੀ ਹੁੰਦਾ ਅਠਾਰਾਂ ਫਿਟਿੰਗ ਵਾਲਿਆਂ ਦੀ, ਠੀਕ ਹੈ। ਤੇ ਹੁਣ ਆ ਆ ਗਿਆ ਆਪਣੀ ਵੀਹ ਫਿਟਿੰਗ ਵਾਲਿਆਂ ਦਾ, ਵੀਹ ਫਿਟਿੰਗ ਵਾਲਿਆਂ ਦਾ ਆ ਗਿਆ ਨੌ ਇੰਚ ਤੇ ਮੋਢਾ। ਨੌ ਇੰਚ ਵੀਹ ਫਿਟਿੰਗ ਵਾਲਿਆਂ ਦਾ ਬਿਲਕੁਲ ਸਹੀ ਹੁੰਦਾ, ਠੀਕ ਹੈ ਜੀ। ਤੇ ਹੁਣ ਆ ਜਿਹੜਾ ਆਪਣਾ ਬਾਈ ਇੰਚ ਵਾਲਿਆਂ ਦਾ ਆ ਗਿਆ, ਉਹਦਾ ਸਵਾ ਕੁ ਦਸ ਤੇ ਆ ਗਿਆ, ਮਤਲਬ ਜਦੋਂ ਆਪਾਂ ਕਾਟ ਪਾ ਦਾਂਗੇ ਨਾ ਦਸ ਕੀ ਰਹਿ ਜਾਊਗਾ। ਇਹ ਆ ਗਿਆ ਸਵਾ ਦਸ ਤੇ, ਠੀਕ ਹੈ ਜੀ। ਜਿਵੇਂ ਜਿਵੇਂ ਆਪਣੀ ਫਿਟਿੰਗ ਵਧੀ ਗਈ, ਉਵੇਂ ਉਵੇਂ ਆਪਣਾ ਮੋਢਾ ਵੀ ਵਧਿਆ ਗਿਆ, ਠੀਕ ਹੈ ਜੀ। ਇਸੇ ਲਈ ਆਪਾਂ ਨੂੰ ਨੀਚੇ ਨੂੰ ਵੱਧ ਲੈਣ ਦੀ ਜ਼ਰੂਰਤ ਨਹੀਂ ਹੁੰਦੀ ਮੋਢੇ ਦੀ। ਹੁਣ ਜੇ ਤੁਸੀਂ ਵੱਧ ਲੈ ਲਓਗੇ, ਉਹਦੇ ਉਹਦੀ ਮੈਂ ਤੁਹਾਨੂੰ ਦੱਸਦੀ ਆ ਵੀ ਕਿੰਨਾ ਫਰਕ ਪੈ ਜਾਊਗਾ। ਦੇਖੋ, ਮੰਨ ਲਓ ਹੁਣ ਆਪਾਂ ਨੀਚੇ ਵਾਲਾ ਸਾਢੇ ਸੱਤ ਵਾਲਾ ਨਿਸ਼ਾਨ ਲੱਗਿਆ ਹੋਇਆ ਮੇਰਾ। ਜਿਹੜੇ ਸੋਚਦੇ ਨੇ ਕਿ ਮੋਢਾ ਵੱਧ ਲੈ ਲਈਏ ਤਾਂ ਪਤਾ ਨਹੀਂ ਸੂਟ ਦੀ ਜਿਹੜੀ ਫਿਟਿੰਗ ਹੈਗੀ ਉਹ ਸਹੀ ਆ ਜਾਊਗੀ, ਦੇਖੋ ਤੁਹਾਡੀ ਫਿਟਿੰਗ ਸਗੋਂ ਗਲਤ ਹੋ ਜਾਂਦੀ ਆ ਫਿਰ। ਆਹ ਮੈਂ ਪੌਣੇ ਇੰਚ ਤੇ ਨਿਸ਼ਾਨ ਲਗਾ ਲਿਆ ਤੇ ਆਹ ਮੈਂ ਲਾ ਲਿਆ ਪੌਣੇ ਦੋ ਤੇ, ਹਨਾ, ਸਾਢੇ ਸੱਤ ਦੇ ਹਿਸਾਬ ਨਾਲ। ਤੇ ਦੇਖੋ, ਜਦੋਂ ਮੈਂ ਇੱਥੋਂ ਨਾਪ ਕੇ ਦੇਖੂੰਗੀ ਨਾ, ਇਹ ਆ ਦੇਖੋ ਹੁਣ, ਇਹ ਆ ਦੇਖੋ, ਹੁਣ ਜਿਹੜੀ ਅਠਾਰਾਂ ਵਾਲਿਆਂ ਦੀ ਫਿਟਿੰਗ ਸੀ ਨਾ, ਉੱਥੇ ਆਪਣਾ ਪਹਿਲਾਂ ਆ ਰਿਹਾ ਸੀ ਅੱਠ ਇੰਚ ਮੋਢਾ, ਹੁਣ ਦੇਖੋ ਸਾਢੇ ਨੌ ਹੋ ਗਿਆ, ਸਿਰਫ ਅੱਧੇ ਇੰਚ ਇੰਚ ਵੱਧ ਰੱਖਣ ਨਾਲ ਹੀ ਮੋਢਾ। ਇਹ ਆ ਦੇਖੋ, ਮੈਂ ਤੁਹਾਨੂੰ ਦੁਬਾਰਾ ਨਾਪ ਕੇ ਦਿਖਾਉਣੀ ਆ। ਆ ਆਪਣੀ ਪੌਣੇ ਇੰਚ ਦੀ ਕਾਟ ਆ ਗਈ ਮੂਰਲੇ ਪੱਲੇ ਦੀ, ਠੀਕ ਹੈ। ਤੇ ਹੁਣ ਮੈਂ ਤੁਹਾਨੂੰ ਨਾਪ ਕੇ ਦਿਖਾਉਣੀ ਆ। ਆ ਮੇਰੀ ਪੌਣੇ ਇੰਚ ਦੀ ਕਾਟ ਆ ਗਈ, ਸਾਢੇ ਸੱਤ ਮੋਢਾ ਆ ਗਿਆ ਮੇਰਾ। ਤੇ ਦੇਖੋ, ਇਹਨੂੰ ਮੈਂ ਘੁਮਾ ਕੇ ਤੁਹਾਨੂੰ ਦਿਖਾਉਣੀ ਆ ਕਿੰਨਾ ਫਰਕ ਪੈ ਗਿਆ ਆਪਣੇ ਮੋਢੇ ਦੇ ਵਿੱਚ। ਆ ਦੇਖੋ, ਪਹਿਲਾਂ ਅਠਾਰਾਂ ਵਾਲਿਆਂ ਦੀ ਫਿਟਿੰਗ ਹੈ ਇਹ, ਪਹਿਲਾਂ ਆਪਣਾ ਆ ਰਿਹਾ ਸੀ ਅੱਠ ਇੰਚ ਅੱਠ ਇੰਚ ਮੋਢਾ, ਹੁਣ ਆ ਰਿਹਾ ਆਪਣਾ ਸਾਢੇ ਨੌ ਇੰਚ ਮੋਢਾ। ਇਹ ਬਹੁਤ ਵੱਡਾ ਹੋ ਗਿਆ, ਡੇਢ ਇੰਚ ਦਾ ਫਰਕ ਪੈ ਗਿਆ ਆਪਣੇ ਅੱਧੇ ਇੰਚ ਨਾਲ ਹੀ, ਠੀਕ ਹੈ। ਤੇ ਹੁਣ ਤੁਸੀਂ ਦੇਖੋ, ਆ ਆ ਗਈ ਆਪਣੀ ਵੀਹ ਇੰਚ ਵਾਲਿਆਂ ਦੀ ਫਿਟਿੰਗ। ਜਦੋਂ ਆਪਾਂ ਉੱਪਰੋਂ ਵੀਹ ਇੰਚ ਵਾਲਿਆਂ ਦਾ ਨਾਪਿਆ ਸੀਗਾ, ਉਦੋਂ ਆਪਣਾ ਆ ਰਿਹਾ ਸੀ ਨੌ ਇੰਚ ਮੋਢਾ, ਤੇ ਹੁਣ ਦੇਖੋ ਸਾਢੇ ਦਸ ਇੰਚ ਮੋਢਾ ਆ ਰਿਹਾ, ਠੀਕ ਹੈ। ਇਹ ਮੋਢਾ ਬਹੁਤ ਜ਼ਿਆਦਾ ਹੋ ਗਿਆ ਵੀਹ ਇੰਚ ਵਾਲਿਆਂ ਦੀ ਫਿਟਿੰਗ ਲਈ, ਠੀਕ ਹੈ ਜੀ। ਤੇ ਆ ਆ ਗਿਆ ਆਪਣਾ ਬਾਈ ਇੰਚ ਵਾਲਿਆਂ ਦੀ ਫਿਟਿੰਗ, ਠੀਕ ਹੈ। ਬਾਈ ਇੰਚ ਵਾਲਿਆਂ ਦੀ ਫਿਟਿੰਗ ਤੇ ਆਪਣਾ ਮੋਢਾ ਆ ਰਿਹਾ ਸੀ ਪਹਿਲਾਂ ਦਸ, ਸਵਾ ਦਸ, ਹੁਣ ਦੇਖੋ ਆਪਣਾ ਆ ਰਿਹਾ ਪੌਣੇ ਬਾਰਾਂ। ਪੌਣੇ ਬਾਰਾਂ ਮੋਢਾ ਜਿਹੜਾ ਹੈਗਾ ਉਹ ਬਾਈ ਇੰਚ ਵਾਲਿਆਂ ਦੀ ਫਿਟਿੰਗ ਲਈ ਬਹੁਤ ਜ਼ਿਆਦਾ ਹੋ ਗਿਆ। ਸਿਰਫ ਅੱਧਾ ਇੰਚ ਮੋਢਾ ਵਧਾਉਣ ਨਾਲ ਹੀ ਸਾਡਾ ਡੇਢ ਡੇਢ ਇੰਚ ਦਾ ਫਰਕ ਪੈ ਗਿਆ, ਕਿਉਂਕਿ ਜਿਹੜਾ ਆਹ ਮੋਢੇ ਦੀ ਕਟਾਈ ਹੁੰਦੀ ਹੈ ਨਾ, ਇਹ ਆਪਣੇ ਬੈਕ ਵਾਲੇ ਗਲੇ ਵਾਂਗੂ ਹੁੰਦੀ ਹੈ। ਜਿਵੇਂ ਆਪਾਂ ਬੈਕ ਵਾਲੇ ਗਲੇ ਤੇ ਉਰੇਬ ਪੱਟੀ ਨਹੀਂ ਲਗਾਉਂਦੇ ਹੈਗੇ। ਹੁਣ ਦੇਖੋ, ਉਰੇਬ ਪੱਟੀ ਜਿਹੜੀ ਹੁੰਦੀ ਆ, ਇਹਦੀ ਸ਼ੇਪ ਹੁੰਦੀ ਆ, ਆਪਾਂ ਉਵੇਂ ਤਾਂ ਨਹੀਂ ਕੱਟਦੇ ਉਹਨੂੰ, ਸਿਰਫ ਆਪਾਂ ਉਰੇਬ ਕੱਟਦੇ ਆ, ਉਹ ਖੁਦ ਬ ਖੁਦ ਗੋਲ ਹੋ ਜਾਂਦੀ ਹੈ, ਜਿਵੇਂ ਆਪਣਾ ਗਲਾ ਹੁੰਦਾ ਹਨਾ। ਹੁਣ ਤੁਸੀਂ ਥੋੜਾ ਜਿਹਾ ਸਮਝੋ ਇਸ ਗੱਲ ਨੂੰ, ਜਿਵੇਂ ਆਪਾਂ ਬੈਕ ਵਾਲਾ ਗਲਾ ਆਪਾਂ ਗੋਲਾਈ ਦੇ ਵਿੱਚ ਕੱਟਦੇ ਆ ਨਾ, ਪਰ ਉਹ ਤੇ ਪੱਟੀ ਜਿਹੜੀ ਹੁੰਦੀ ਆ ਆਪਾਂ ਉਰੇਬ ਲਾਉਂਦੇ ਆ। ਉਰੇਬ ਪੱਟੀ ਦੀ ਸ਼ੇਪ ਤਾਂ ਨਹੀਂ ਹੁੰਦੀ ਗੋਲਾਈ ਦੇ ਵਿੱਚ, ਸਿਰਫ ਉਹ ਉਰੇਬ ਕੱਟੀ ਹੁੰਦੀ ਹੈਗੀ, ਉਹ ਆਪਣੇ ਆਪ ਹੀ ਸ਼ੇਪ ਲੈ ਲੈਂਦੀ ਆ ਗਲੇ ਦੀ, ਹਨਾ।
ਇਦਾਂ ਹੀ ਸਾਡਾ ਮੋਢਾ ਹੁੰਦਾ, ਜਿਵੇਂ ਆਪਾਂ ਉਰੇਬ ਪੱਟੀ ਕੱਟਦੇ ਆ ਨਾ, ਮੋਢਾ ਵੀ ਆਪਣਾ ਉਰੇਬ ਜਿਹਾ ਕੱਟਿਆ ਹੋਇਆ ਹੁੰਦਾ, ਉਹ ਖੁਦ ਬ ਖੁਦ ਜਿਵੇਂ ਆਪਣੀ ਫਿਟਿੰਗ ਹੁੰਦੀ ਆ ਨਾ, ਉਵੇਂ ਸ਼ੇਪ ਲੈ ਲੈਂਦਾ ਹੁੰਦਾ ਆਪਣਾ ਮੋਢਾ, ਠੀਕ ਹੈ। ਹੁਣ ਤੂੰ ਦੇਖੋ, ਮੈਂ ਤੁਹਾਨੂੰ ਲਾਈਵ ਦਿਖਾਤਾ ਹੀ ਆ ਇਹ ਚੀਜ਼ ਵੀ ਜਦੋਂ ਆਪਾਂ ਅੱਧਾ ਇੰਚ ਵੀ ਵੱਧ ਰੱਖ ਲਾਂਗੇ ਨਾ ਮੋਢਾ, ਤਾਂ ਆਪਣਾ ਡੇਢ ਡੇਢ ਇੰਚ ਦਾ ਫਰਕ ਪੈ ਜਾਂਦਾ ਮੋਢੇ ਦੇ ਵਿੱਚ। ਤੇ ਉਹ ਫਿਰ ਹੁਣ ਕੱਪੜਾ ਕਿੱਧਰ ਜਾਣਾ? ਕੱਪੜਾ ਉਹ ਜਿਹੜਾ ਹੁੰਦਾ, ਜਾਂ ਤਾਂ ਇੱਥੇ ਇੱਥੇ ਗੁਬਾਰੇ ਬਣਨਗੇ ਉਹ ਕੱਪੜੇ ਦੇ, ਹਨਾ। ਜੋ ਤੁਹਾਡਾ ਮੋਢਾ ਤੁਸੀਂ ਅੱਧਾ ਇੰਚ ਵੱਧ ਕੱਟ ਲਿਆ, ਫਿਰ ਇੱਥੇ ਗੁਬਾਰੇ ਬਣਨ ਲੱਗ ਜਾਣਗੇ ਤੁਹਾਡੇ, ਇੱਥੋਂ ਕੱਪੜੇ ਦੀ ਫਲਾਵਟ ਹੋਣ ਲੱਗ ਜੂਗੀ। ਫਿਰ ਤਾਂ ਹੀ ਤੁਹਾਨੂੰ ਲੱਗਦਾ ਕਿ ਸਾਡੇ ਮੋਢੇ ਦੇ ਜਿਹੜੇ ਝੋਲ ਨੇ ਉਹ ਠੀਕ ਕਿਉਂ ਨਹੀਂ ਹੋ ਰਹੇ ਹੈਗੇ, ਕਿਉਂਕਿ ਤੁਸੀਂ ਮੋਢਾ ਮੋਢਾ ਜਿਹੜਾ ਹੈਗਾ ਨਾ ਉਹ ਵੱਧ ਕੱਟ ਲੈਂਦੇ ਹੋ, ਇਸੇ ਲਈ ਜਿਹੜੇ ਤੁਹਾਡੇ ਇੱਥੇ ਉਹ ਮਤਲਬ ਗੁਬਾਰੇ ਬਣਨ ਲੱਗ ਜਾਂਦੇ ਹੁੰਦੇ ਨੇ। ਇਸੇ ਲਈ ਤੁਸੀਂ ਮੋਢਾ ਸੈੱਟ ਕਰੋ ਪਹਿਲਾਂ ਆਪਣਾ, ਉਸ ਤੋਂ ਬਾਅਦ ਤੁਹਾਡੇ ਸੂਟ ਦੀ ਜਿਹੜੀ ਫਿਟਿੰਗ ਹੁੰਦੀ ਆ, ਚਲੋ ਫਿਟਿੰਗ ਤਾਂ ਆਪਾਂ ਘੱਟ ਵੱਧ ਕਰਕੇ ਉਹਨੂੰ ਦੁਬਾਰਾ ਵੀ ਸਿਲਾਈ ਲਾ ਲਾਂਗੇ, ਪਰ ਮੋਢਾ ਤੁਹਾਡਾ ਬਿਲਕੁਲ ਨਹੀਂ ਸਹੀ ਹੋ ਸਕਦਾ। ਜਦੋਂ ਇੱਕ ਵਾਰ ਕੱਟਿਆ ਗਿਆ ਨਾ, ਮੋਢੇ ਨੂੰ ਤੁਸੀਂ ਸੈੱਟ ਨਹੀਂ ਕਰ ਸਕਦੇ, ਉੱਪਰੋਂ ਨਹੀਂ ਕੱਟ ਸਕਦੇ। ਜੇ ਤੁਸੀਂ ਉੱਪਰੋਂ ਕੱਟੋਗੇ, ਛੋਟਾ ਕਰੋਗੇ ਮੋਢਾ, ਫੇਰ ਵੀ ਤੁਹਾਡਾ ਉੱਪਰ ਆ ਏਦਾਂ ਖਿੱਚਿਆ ਜਾਊਗਾ ਕੱਪੜਾ, ਫੇਰ ਇੱਥੇ ਖਿੱਚ ਪਊਗੀ ਤੁਹਾਡੇ। ਤੁਸੀਂ ਪਹਿਲੀ ਵਾਰ 'ਚ ਜਿਹੜਾ ਮੋਢਾ ਹੈਗਾ ਉਹ ਸਹੀ ਕੱਟਿਆ ਕਰੋ, ਠੀਕ ਹੈ ਜੀ। ਹੁਣ ਦੇਖੋ, ਮੈਂ ਤੁਹਾਨੂੰ ਦਿਖਾਤਾ, ਅੱਧੇ ਇੰਚ ਨਾਲ ਹੀ ਮੋਢੇ ਦੇ ਵਿੱਚ ਡੇਢ ਡੇਢ ਇੰਚ ਦਾ ਫਰਕ ਪੈ ਗਿਆ ਗੁਲਾਈ ਦੇ ਵਿੱਚ, ਕਿਉਂਕਿ ਗੁਲਾਈ ਜਿਹੜੀ ਹੁੰਦੀ ਆ ਨਾ, ਗੁਲਾਈ ਹਮੇਸ਼ਾ ਹੀ ਕੱਪੜੇ ਨੂੰ ਵਧਾ ਦਿੰਦੀ ਹੁੰਦੀ ਹੈਗੀ, ਠੀਕ ਹੈ। ਇਹ ਬਿਲਕੁਲ ਅਰੇਬ ਪੱਟੀ ਵਾਂਗੂ ਹੁੰਦਾ ਆਪਣਾ ਮੋਢਾ, ਜਿਵੇਂ ਅਰੇਬ ਪੱਟੀ ਗਲੇ ਦੀ ਸ਼ੇਪ ਲੈ ਲੈਂਦੀ ਹੈ ਨਾ, ਉਵੇਂ ਜਿਹੜਾ ਮੋਢਾ ਹੁੰਦਾ ਉਵੇਂ ਉਹ ਆਪਣੀ ਸ਼ੇਪ ਲੈ ਲੈਂਦਾ ਹੁੰਦਾ। ਜਿਵੇਂ ਜਿਵੇਂ ਆਪਣੀ ਫਿਟਿੰਗ ਵਧੀ ਗਈ, ਉਵੇਂ ਉਵੇਂ ਆਟੋਮੈਟਿਕ ਆਪਣਾ ਮੋਢਾ ਜਿਹੜਾ ਹੁੰਦਾ ਉਹ ਵਧੀ ਜਾਂਦਾ ਹੁੰਦਾ, ਠੀਕ ਹੈ। ਮੋਢਾ ਤੁਸੀਂ ਬਾਈ ਤੱਕ ਸੱਤ ਇੰਚ ਕੱਟਿਆ ਕਰੋ ਔਰ ਤੇਈ ਤੋਂ ਬਾਅਦ ਤੁਸੀਂ ਸਾਢੇ ਸੱਤ ਕੱਟ ਲਿਆ ਕਰੋ, ਠੀਕ ਹੈ ਜੀ। ਕਦੇ ਵੀ ਖਿਚਾਵ ਨਹੀਂ ਆਊਗਾ, ਨਾ ਇੱਥੇ ਫਲਾਵਟ ਹੋਊਗੀ, ਨਾ ਬੈਕ ਵਾਲੀ ਸਾਈਡ ਤੇ ਤੁਹਾਡੇ ਫਲਾਵਟ ਹੋਊਗੀ। ਹੁਣ ਮੈਂ ਤੁਹਾਨੂੰ ਗਲੇ ਦੀ ਕਟਾਈ ਦੱਸਦੀ ਹਾਂ। ਦੇਖੋ, ਗਲੇ ਦੀ ਕਟਾਈ ਦਾ ਵੀ ਬਹੁਤ ਰੋਲ ਹੁੰਦਾਗਾ ਜਦੋਂ ਆਪਣੇ ਮੋਢੇ ਗਿਰਦੇ ਨੇਗੇ, ਹਨਾ। ਇੱਕ ਤਾਂ ਮੋਢਾ ਜਦੋਂ ਲੂਜ਼ ਰੱਖ ਲਿਆ ਆਪਾਂ, ਉਹਦੇ ਨਾਲ ਵੀ ਮੋਢੇ ਗਿਰਦੇ ਨੇ। ਇੱਕ ਜਦੋਂ ਆਪਾਂ ਬੈਕ ਵਾਲੇ ਗਲੇ ਦੀ ਕਟਾਈ ਨਹੀਂ ਸਹੀ ਪਾਈ ਨਾ, ਫਿਰ ਵੀ ਆਪਣੇ ਮੋਢੇ ਗਿਰਦੇ ਨੇ। ਬੈਕ ਵਾਲੇ ਪੱਲੇ ਦੀ ਆਹ ਸਾਢੇ ਛੇ ਇੰਚ ਦਾ ਤੀਰਾ ਹੋ ਗਿਆ, ਠੀਕ ਹੈ ਜੀ। ਤੇ ਦੇਖੋ, ਮੰਨ ਲਓ ਮੈਂ ਛੇ ਇੰਚ ਗਲਾ ਰੱਖਣਾ ਹਨਾ, ਤਾਂ ਮੈਂ ਇਹਦੀ ਕਟਾਈ ਜਿਹੜੀ ਹੈਗੀ ਆ ਸਿਰਫ ਸਵਾ ਦੋ ਇੰਚ ਹੀ ਰੱਖੂੰਗੀ। ਹੁਣ ਫਰਕ ਕਿੱਥੋਂ ਪਾਉਣਾ? ਜੇ ਤੁਹਾਨੂੰ ਲੱਗਦਾ ਵੀ ਤੁਹਾਨੂੰ ਗਲਾ ਥੋੜਾ ਜਿਹਾ ਚੌੜਾ ਚਾਹੀਦਾ, ਤੁਸੀਂ ਉੱਪਰੋਂ ਨਾ ਚੌੜਾਈ ਵਧਾਓ। ਹੁਣ ਦੇਖੋ, ਉੱਪਰੋਂ ਤੁਸੀਂ ਸਵਾ ਦੋ ਹੀ ਕਟਾਈ ਕਰਨੀ ਆ, ਨੀਚੋਂ ਬੇਸ਼ੱਕ ਤੁਸੀਂ ਗੁਲਾਈ ਜਿਹੜੀ ਹੈਗੀ ਉਹ ਵਧਾ ਦਿਓ, ਉਹਦੇ ਨਾਲ ਇੰਨਾ ਫਰਕ ਨਹੀਂ ਪੈਂਦਾ ਹੁੰਦਾ। ਹੁਣ ਦੇਖੋ, ਜਿਵੇਂ ਮੰਨ ਲਓ ਮੈਂ ਮੰਨ ਲਓ ਛੇ ਇੰਚ ਗਲਾ ਹੈਗਾ, ਤਾਂ ਆਪਾਂ ਕੀ ਕਰਨਾ, ਜੇ ਆਪਾਂ ਨੂੰ ਲੱਗਦਾ ਵੀ ਆਪਾਂ ਨੂੰ ਗਲੇ ਦੀ ਚੌੜਾਈ ਜ਼ਿਆਦਾ ਚਾਹੀਦੀ ਹੈ,
ਤਾਂ ਤੁਸੀਂ ਉੱਪਰੋਂ ਸਵਾ ਦੋ ਰੱਖ ਲਓ ਤੇ ਇੱਥੋਂ ਦੇਖੋ ਜਿਹੜਾ ਬਾਕਸ ਬਣਿਆ ਹੋਇਆ, ਇੱਥੋਂ ਥੋੜੀ ਜਿਹੀ ਇੱਦਾਂ ਇੱਦਾਂ ਕਰਕੇ ਗੁਲਾਈ ਜ਼ਿਆਦਾ ਪਾ ਦਿਓ। ਇਹਦੇ ਨਾਲ ਤੁਹਾਡਾ ਗਲਾ ਚੌੜਾ ਵੀ ਹੋ ਜਾਊਗਾ ਤੇ ਉੱਪਰੋਂ ਜਿਹੜੇ ਹੈਗੇ ਨੇ ਉਹ ਮੋਢੇ ਵੀ ਨਹੀਂ ਗਿਰਨਗੇ।
ਇਹ ਐਦਾਂ ਦੇ ਦਿਓ, ਇਹਦੀ ਗੁਲਾਈ ਥੋੜੀ ਜਿਹੀ ਅੰਦਰ ਵਾਲੇ ਪਾਸੇ ਨੂੰ ਰੱਖੋ, ਫੇਰ ਵੀ ਜਿਹੜੇ ਤੁਹਾਡੇ ਮੋਢੇ ਨੇ ਉਹ ਬਿਲਕੁਲ ਵੀ ਨਹੀਂ ਗਿਰਨਗੇ। ਹੁਣ ਦੇਖੋ, ਜੇ ਤੁਸੀਂ ਮੰਨ ਲਓ ਸੱਤ ਇੰਚ ਗਲੇ ਦੀ ਕਟਾਈ ਕਰਨੀ ਆ ਹਨਾ, ਜਾਂ ਅੱਠ ਕਰਨੀ ਆ, ਜੇ ਡੀਪ ਵੀ ਰੱਖਣਾਗਾ। ਦੇਖੋ, ਇਹ ਹੋ ਗਈ ਛੇ ਇੰਚ ਦੀ ਗੁਲਾਈ, ਆਪਾਂ ਬਾਹਰ ਨੂੰ ਦੇਤੀ ਥੋੜੀ ਜਿਹੀ ਹਨਾ।
ਇਹਦੇ ਨਾਲ ਥੋੜਾ ਗਲਾ ਥੋੜਾ ਜਿਹਾ ਇੱਥੋਂ ਚੌੜਾ ਹੋ ਜਾਊਗਾ, ਉੱਪਰੋਂ ਓਨਾ ਹੀ ਰਹੂਗਾ, ਠੀਕ ਹੈ। ਹੁਣ ਜੇ ਤੁਸੀਂ ਆਹ ਅੱਠ ਇੰਚ ਤੇ ਗੁਲਾਈ ਹੈ ਮੇਰੀ ਗਲੇ ਦੀ, ਠੀਕ ਹੈ, ਇਹਦੀ ਗੁਲਾਈ ਮੈਂ ਸਿਰਫ ਇੱਥੋਂ ਹੀ ਦੇਊਂਗੀ। ਆ ਜਿਹੜਾ ਬਾਕਸ ਬਣਾ ਲਿਆ ਮੈਂ ਇੱਕ, ਇਹਦੀ ਆਪਾਂ ਬਾਹਰ ਨੂੰ ਨਹੀਂ ਦੇਣੀ ਹੈਗੀ, ਠੀਕ ਹੈ, ਕਿਉਂਕਿ ਜਿਵੇਂ ਜਿਵੇਂ ਗਲਾ ਵੱਧ ਗਿਆ ਨਾ ਆਪਣਾ, ਉਵੇਂ ਉਵੇਂ ਆਪਣਾ ਗਲਾ ਜਿਹੜਾ ਹੈਗਾ ਉਹ ਫੈਲਦਾ ਜਾਊਗਾ। ਜੇ ਅੱਠ ਇੰਚ ਗਲਾ ਤੁਸੀਂ ਕੱਟ ਕਰਨਾ, ਸਾਢੇ ਸੱਤ ਕਰਨਾ, ਤਾਂ ਤੁਸੀਂ ਉਹਦੀ ਗੁਲਾਈ ਨੀਚੋਂ ਵੀ ਥੋੜੀ ਜਿਹੀ ਘੱਟ ਹੀ ਰੱਖੋ, ਕਿਉਂਕਿ ਪਾਉਣ ਤੋਂ ਬਾਅਦ ਉਹ ਬਹੁਤ ਫੈਲ ਜੂਗਾ। ਜੇ ਤੁਸੀਂ ਜ਼ਿਆਦਾ ਇੱਥੋਂ ਚੌੜਾਈ ਦੇ ਦੋਗੇ ਨਾ, ਪਿਛਲੇ ਪਾਸਿਓਂ ਨੀਚੇ ਵਾਲੇ ਪਾਸਿਓਂ ਜ਼ਿਆਦਾ ਗੁਲਾਈ ਦੇ ਦੋਗੇ, ਫਿਰ ਤੁਹਾਡੇ ਇੱਥੇ ਵੀ ਗੁਬਾਰੇ ਬਣਨ ਲੱਗ ਜਾਣਗੇ, ਫਿਰ ਇੱਥੇ ਬੈਕ ਸਾਈਡ ਤੇ, ਠੀਕ ਹੈ, ਇੱਥੇ ਵੀ ਫਲਾਵਟ ਹੋਣ ਲੱਗ ਜੂਗੀ ਜੇ ਤੁਸੀਂ ਗੁਲਾਈ ਉਹਦੀ ਜ਼ਿਆਦਾ ਦੇ ਦੋਗੇ, ਕਿਉਂਕਿ ਜਿਹੜਾ ਉਹ ਕੱਪੜਾ ਤੁਸੀਂ ਗੁਲਾਈ ਜ਼ਿਆਦਾ ਦੇਤੀ, ਉਹ ਫੈਲੂਗੀ ਤਾਂ ਹੈਗੀ ਨਾ ਕਿਸੇ ਪਾਸੇ, ਉਹ ਫਿਰ ਮੋਢੇ ਵਾਲੀ ਸਾਈਡ ਨੂੰ ਫੈਲ ਜਾਂਦੀ ਹੁੰਦੀ ਹੈਗੀ, ਠੀਕ ਹੈ। ਹੁਣ ਇਹ ਮੇਰਾ ਮੇਰਾ ਹੀ ਸੂਟ ਹੈਗਾ, ਇਹਦੀ ਮੈਂ ਗੁਲਾਈ ਜਿਹੜੀ ਹੈਗੀ ਉਹ ਮੈਂ ਤੁਹਾਨੂੰ ਪਾ ਕੇ ਦਿਖਾ ਦਿੰਦੀ ਹਾਂ। ਹੁਣ ਦੇਖੋ, ਜਿਵੇਂ ਮੈਂ ਛੇ ਇੰਚ ਗਲਾ ਰੱਖਣਾ ਆਪਦਾ, ਇਹਦੀ ਗੁਲਾਈ ਆਪਾਂ ਐਦਾਂ ਦੇਣੀ ਅੰਦਰ ਵਾਲੇ ਪਾਸੇ, ਠੀਕ ਹੈ। ਹੁਣ ਮੈਂ ਤੁਹਾਨੂੰ ਇਹਦੀ ਸ਼ੇਪ ਦਿਖਾਉਣੀ ਆ ਗਲੇ ਦੀ, ਦੇਖੋ, ਇਹ ਦੇਖੋ, ਹੁਣ ਦੇਖੋ ਗਲੇ ਦੀ ਜਿਹੜੀ ਗੁਲਾਈ ਹੈ ਨਾ, ਉਹ ਐ ਨੂੰ ਨਹੀਂ ਜਾ ਰਹੀ, ਐਦਾਂ ਨਹੀਂ ਜਾ ਰਹੀ, ਫੈਲ ਨਹੀਂ ਰਹੀ ਹੈਗੀ, ਅੰਦਰ ਵਾਲੇ ਪਾਸੇ ਨੂੰ ਜਾ ਰਹੀ ਹੈ ਬਿਲਕੁਲ, ਹਨਾ। ਗਲੇ ਦੀ ਗੁਲਾਈ ਨਾਲ ਵੀ ਬਹੁਤ ਫਰਕ ਹੁੰਦਾ ਜਿਹੜੇ ਸਾਡੇ ਮੋਢੇ ਹੁੰਦੇ ਨੇ। ਹੁਣ ਦੇਖੋ, ਇਹ ਇਹ ਇੱਥੋਂ ਗਲਾ ਚੌੜਾ ਹੋ ਗਿਆ ਥੋੜਾ ਜਿਹਾ, ਇੱਥੋਂ ਚੌੜਾ ਹੋ ਗਿਆ, ਪਰ ਇੱਥੋਂ ਅੰਦਰ ਵਾਲੇ ਪਾਸੇ ਨੂੰ ਜਾ ਰਿਹਾ ਬਿਲਕੁਲ, ਇਹ ਐਦਾਂ ਜਾ ਰਿਹਾ ਅੰਦਰ ਵਾਲੇ ਪਾਸੇ ਨੂੰ, ਹਨਾ। ਇਹਦੇ ਨਾਲ ਕੀ ਹੋਊਗਾ, ਸਾਡਾ ਜਿਹੜਾ ਗਲਾ ਹੈਗਾ ਉਹ ਇਸ ਹਿਸਾਬ ਨਾਲ ਫੈਲੂਗਾ ਨਹੀਂ, ਠੀਕ ਹੈ। ਕਟਾਈ ਦਾ ਵੀ ਬਹੁਤ ਰੋਲ ਹੁੰਦਾ, ਮੋਢੇ ਨੇ ਸਾਡੇ ਜਿਹੜੇ ਗਿਰਦੇ ਹੁੰਦੇ ਨੇ ਨਾ, ਇਸ ਲਈ ਤੁਸੀਂ ਗਲੇ ਦੀ ਜਿਹੜੀ ਕਟਾਈ ਹੁੰਦੀ ਉਹ ਸਵਾ ਦੋ ਇੰਚ ਤੇ ਹੀ ਰੱਖਿਆ ਕਰੋ। ਬੇਸ਼ੱਕ ਤੁਹਾਡਾ ਸੱਤ ਹੋਵੇ ਗਲਾ, ਅੱਠ ਹੋਵੇ, ਛੇ ਹੋਵੇ, ਛੇ ਇੰਚ ਦੇ ਵਿੱਚ ਇਹ ਹੁੰਦਾ ਵੀ ਚਲੋ ਜਦੋਂ ਆਪਾਂ ਜ਼ਿਆਦਾ ਛੋਟਾ ਕੱਟ ਲਵਾਂਗੇ ਗਲਾ, ਫਿਰ ਇੱਥੇ ਕਈ ਵਾਰ ਖਿੱਚ ਵੀ ਪੈਣ ਲੱਗ ਜਾਂਦੀ ਹੈ। ਇਸ ਲਈ ਮੈਂ ਤੁਹਾਨੂੰ ਕਿਹਾ ਨੀਚੋਂ ਥੋੜੀ ਜਿਹੀ ਗੁਲਾਈ ਜ਼ਿਆਦਾ ਦੇ ਦਿਆ ਕਰੋ, ਉੱਪਰੋਂ ਸਵਾ ਦੋ ਹੀ ਰੱਖ ਲਿਆ ਕਰੋ। ਪਰ ਜੇ ਤੁਹਾਡਾ ਗਲਾ ਸੱਤ ਤੋਂ ਜ਼ਿਆਦਾ ਹੈਗਾ ਨਾ, ਤਾਂ ਤੁਸੀਂ ਨਾ ਤਾਂ ਨੀਚੋਂ ਡੂੰਘਾਈ ਜ਼ਿਆਦਾ ਦੇਣੀ ਆ, ਨਾ ਹੀ ਉੱਪਰੋਂ ਚੌੜਾਈ ਜ਼ਿਆਦਾ ਕਰਨੀ ਆ, ਠੀਕ ਹੈ ਜੀ। ਗਲੇ ਦੀ ਕਟਾਈ ਨਾਲ ਵੀ ਬਹੁਤ ਫਰਕ ਪੈਂਦਾ। ਉਮੀਦ ਕਰਦੀ ਹਾਂ ਤੁਹਾਨੂੰ ਸਮਝ ਆ ਗਈ ਹੋਊਗੀ ਕਿ ਮੋਢਾ ਜ਼ਿਆਦਾ ਰੱਖਣ ਨਾਲ ਵੀ ਆਪਣੇ ਮੋਢੇ ਜਿਹੜੇ ਹੈਗੇ ਨੇ ਉਹ ਗਿਰਦੇ ਨੇ, ਤੇ ਗਲੇ ਦੀ ਕਟਾਈ ਜ਼ਿਆਦਾ ਰੱਖਣ ਨਾਲ ਵੀ ਆਪਣੇ ਮੋਢੇ ਜਿਹੜੇ ਹੈਗੇ ਨੇ ਗਿਰਦੇ ਨੇ। ਸਹੀ ਕਾਟ ਨਾ ਪਾਉਣ ਨਾਲ ਵੀ ਮੋਢੇ ਦੇ ਵਿੱਚ ਫਲਾਵਟ ਵੀ ਹੁੰਦੀ ਆ ਔਰ ਆਪਣੇ ਖਿੱਚ ਵੀ ਪੈਂਦੀ ਆ ਮੋਢੇ ਦੇ ਵਿੱਚ, ਜਦੋਂ ਆਪਾਂ ਕਾਟ ਜਿਹੜੀ ਹੈਗੀ ਉਹ ਸਹੀ ਨਾ ਪਾਈ ਹੋਈ ਹੋਵੇ, ਕਿਉਂਕਿ ਜਿਹੜੀ ਇਹ ਕਾਟ ਹੁੰਦੀ ਆ ਨਾ, ਉਹਦੇ ਨਾਲ ਖਿੱਚ ਨਹੀਂ ਪੈਂਦੀ ਹੁੰਦੀ ਇੱਥੇ, ਸਗੋਂ ਉਹ ਮੋਢੇ ਨੂੰ ਨੀਚੇ ਵਾਲੇ ਪਾਸੇ ਨੂੰ ਆਪਣੇ ਫੈਲਾ ਦਿੰਦੀ ਹੁੰਦੀ ਆ, ਵਧਾ ਦਿੰਦੀ ਹੁੰਦੀ ਆ। ਇਸੇ ਲਈ ਮੋਢਾ ਜਿਹੜਾ ਹੈਗਾ ਉਹ ਆਪਾਂ ਨੂੰ ਜ਼ਿਆਦਾ ਕੱਟਣ ਦੀ ਲੋੜ ਨਹੀਂ ਪੈਂਦੀ। ਤੁਸੀਂ ਹੁਣ ਇਹ ਵੀ ਦੇਖ ਲਿਆ ਵੀ ਦੇਖੋ, ਜਦੋਂ ਆਪਾਂ ਅੱਧਾ ਇੰਚ ਵੀ ਵੱਧ ਕੱਟਦੇ ਆ ਨਾ ਮੋਢਾ, ਤਾਂ ਆਪਣੇ ਡੇਢ ਡੇਢ ਇੰਚ ਦਾ ਫਰਕ ਪੈ ਜਾਂਦਾ ਹੁੰਦਾ ਮੋਢੇ ਦੇ ਵਿੱਚ। ਤੁਸੀਂ ਇਹ ਨਾ ਸੋਚਿਆ ਕਰੋ ਵੀ ਮੈਂ ਤਾਂ ਸਿਰਫ ਅੱਧਾ ਇੰਚ ਹੀ ਵੱਧ ਲਿਆ, ਗੁਲਾਈ ਦੇ ਵਿੱਚ ਨਾ ਡੇਢ ਇੰਚ ਦਾ ਫਰਕ ਪੈ ਜਾਂਦਾ ਹੁੰਦਾ ਮੋਢੇ ਦੇ ਵਿੱਚ। ਦੇਖੋ, ਹੁਣ ਮੈਂ ਉਹ ਤੁਹਾਨੂੰ ਦਿਖਾਈ ਦਿੱਤਾ ਵੀ ਅਠਾਰਾਂ ਵਾਲਿਆਂ ਦੀ ਫਿਟਿੰਗ ਦੇ ਵਿੱਚ ਵੀ ਕਿੰਨਾ ਵੱਧ ਗਿਆ ਸੀ ਮੋਢਾ ਔਰ ਵੀਹ ਵਾਲਿਆਂ ਦੇ ਵਿੱਚ ਵੀ ਕਿੰਨਾ ਵੱਧ ਗਿਆ ਸੀਗਾ, ਠੀਕ ਹੈ ਜੀ। ਤੇ ਉਮੀਦ ਕਰਦੀ ਹਾਂ ਤੁਹਾਨੂੰ ਸਮਝ ਆ ਗਈ ਹੋਊਗੀ ਵੀਡੀਓ ਦੀ। ਤੇ ਚਲੋ ਅਗਲੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਤੀਰਾ ਜਿਹੜਾ ਹੈਗਾ ਉਹ ਆਪਾਂ ਸਹੀ ਤਰੀਕੇ ਨਾਲ ਕਿਵੇਂ ਕੱਢਣਾ ਹੁੰਦਾ, ਬਿਲਕੁਲ ਛੋਟੇ ਗਲੇ ਦੇ ਵਿੱਚ, ਵੱਡੇ ਗਲੇ ਦੇ ਵਿੱਚ, ਹਨਾ, ਔਰ ਮੀਡੀਅਮ ਗਲੇ ਦੇ ਵਿੱਚ, ਉਹ ਮੈਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਦੱਸੂੰਗੀ। ਚਲੋ ਆਪਾਂ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਧੰਨਵਾਦ ਜੀ।